ਸਿੰਧਬਾਜ ਨਾਂ ਦਾ ਵਿਅਕਤੀ ਆ ਜੋ ਫੇਕ ਆਈਡੀ ਚਲਾ ਕੇ ਪ੍ਰਧਾਨ ਜੀ ਦੀ ਇਹ ਛਵੀ ਨੂੰ ਖਰਾਬ ਕਰਨਾ ਚਾਹੁੰਦਾ ਵਾ। ਅਸੀਂ ਉਹਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਦੇ ਆ ਕਿ ਕਾਕਾ, ਜੁੱਤੀ ਬਹੁਤ ਫਿਰਨੀ ਤੈਨੂੰ, ਕਿਉਂਕਿ ਪਤਾ ਤਾਂ ਤੇਰਾ ਲੱਗ ਹੀ ਜਾਣਾ, ਅੱਜ ਨਹੀਂ ਤੇ ਭਲਕੇ।
ਅਗਰ ਇਸ ਨੂੰ ਬੰਦੇ ਨੂੰ ਮਸੀਹਤ ਦਾ ਔਰ ਪਾਸਟਰ Ankur Narula ਔਰ ਮਿਨਿਸਟਰੀ ਦਾ ਪ੍ਰਭੂ ਯਿਸੂ ਮਸੀਹ ਦਾ ਇੰਨਾ ਦੁੱਖ ਆ ਤੇ ਬੰਦੇ ਨੂੰ ਸਾਹਮਣੇ ਆਉਣਾ ਚਾਹੀਦਾ ਹੈ। ਅਗਰ ਸਾਹਮਣੇ ਨਹੀਂ ਆਉਣ ਦੀ ਹਿੰਮਤ ਹੈਗੀ ਤੇ ਇਹਨੂੰ ਨਾ ਸ਼ਬਦ ਜਿਹੜੇ ਬੇਹੁਦਾ ਗੱਲਾਂ ਕਰ ਰਿਹਾ, ਵਾਜਾਤੀ ਖਿਲਾਰ ਰਿਹਾ, ਆਪਣੀ ਇਹ ਸੋਚ ਦੀ ਘਟੀਆ ਸੋਚ ਦਾ ਸਬੂਤ ਦੇ ਰਿਹਾ। ਇਹਨੂੰ ਅਸੀਂ ਇਸ ਬੰਦੇ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪ੍ਰਧਾਨ ਜੀ ਦੇ ਹੱਕ 'ਚ ਸੀ, ਹੈ ਔਰ ਸਦਾ ਰਹੇਗੀ।
ਜਿਹੜੇ ਕੌਮ ਦੇ ਲਈ ਖੜ ਰਹੇ ਨੇ ਜਿੱਥੇ ਕਿਤੇ ਵੀ ਲੋੜ ਪੈਂਦੀ ਆ। ਅੱਜ ਜਦੋਂ ਕਿਤੇ ਵੀ ਉਹਨਾਂ ਨੂੰ ਇਕੱਲੇ ਗੁਰਦਾਸਪੁਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਦੀ ਲੋੜ ਮਹਿਸੂਸ ਹੁੰਦੀ ਆ, ਪ੍ਰਧਾਨ ਜੀ ਉੱਥੇ ਪਹੁੰਚਦੇ ਨੇ।
ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਮਨ ਮਸੀਹ ਹੈ, ਬਟਾਲਾ ਬ੍ਰਾਂਚ ਦਾ ਪ੍ਰਧਾਨ ਆ ਔਰ ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਗੁਰਦਾਸਪੁਰ। ਔਰ ਅੱਜ ਜੋ ਕਾਨਫਰੰਸ ਰੱਖੀ ਗਈ ਆ, ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੇ ਹੱਕ ਵਿੱਚ ਇਹ ਜੋ ਕਾਨਫਰੰਸ ਰੱਖੀ ਗਈ ਆ। ਔਰ ਜੋ ਅੱਜ ਕਾਨਫਰੰਸ, ਤੁਸੀਂ ਜਾਣਦੇ ਜੋ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਕੋਈ ਸਿੰਧਬਾਜ ਨਾਂ ਦਾ ਵਿਅਕਤੀ ਆ ਜੋ ਫੇਕ ਆਈਡੀ ਚਲਾ ਕੇ ਪ੍ਰਧਾਨ ਜੀ ਦੀ ਇਹ ਛਵੀ ਨੂੰ ਖਰਾਬ ਕਰਨਾ ਚਾਹੁੰਦਾ ਵਾ। ਅਸੀਂ ਉਹਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਦੇ ਆ ਕਿ ਕਾਕਾ, ਜੁੱਤੀ ਬਹੁਤ ਫਿਰਨੀ ਤੈਨੂੰ, ਕਿਉਂਕਿ ਪਤਾ ਤਾਂ ਤੇਰਾ ਲੱਗ ਹੀ ਜਾਣਾ, ਅੱਜ ਨਹੀਂ ਤੇ ਭਲਕੇ। ਔਰ ਤੂੰ ਜੋ ਪ੍ਰਧਾਨ ਜੀ ਦੀ ਛਵੀ ਖਰਾਬ ਕਰਨੀ ਚਾਹੁੰਦਾ ਵਾ ਨਾ, ਇਹ ਤੈਨੂੰ ਬਹੁਤ ਭਾਰੀ ਪੈਣੀ ਆ। ਦੱਸਣਾ ਚਾਹੁੰਦਾ ਕਿ ਜਿੰਨਾ ਮਸੀਹ ਭਾਈਚਾਰਾ, ਜਿੰਨੀ ਗਲੋਬਲ ਐਕਸ਼ਨ ਕਮੇਟੀ ਆ, ਪ੍ਰਧਾਨ ਜੀ ਦੇ ਹੱਕ ਵਿੱਚ ਖੜੀ ਆ ਔਰ ਪ੍ਰਧਾਨ ਜੀ ਦੇ ਹੱਕ ਵਿੱਚ ਖੜੇ ਰਵਾਂਗੇ। ਔਰ ਜਿੰਨਾ ਚਿਰ ਕਿ ਜਿੰਦ ਜਾਨ ਹੈ, ਓਨਾ ਚਿਰ ਪ੍ਰਧਾਨ ਜੀ ਦੇ ਨਾਲ ਆ, ਆਪਾਂ ਹਮੇਸ਼ਾ ਖੜੇ ਰਵਾਂਗੇ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਨੂੰ ਜੈ ਮਸੀਹ ਦੀ, ਆਪਣੀ ਮਸੀਹ ਕੌਮ ਨੂੰ, ਆਪਣੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਇਹ ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਇੱਥੇ Global Christian Action Committee Batala team ਇਕੱਠੀ ਹੋਈ ਆ, ਇਹ ਇੱਕ ਦਿਲ ਦੇ ਵਿੱਚ ਰੋਸ ਲੈ ਕੇ ਇਕੱਠੀ ਹੋਈ ਆ ਕਿ ਜਿਹੜਾ ਕਿ ਕੋਈ ਵਿਅਕਤੀ ਸ਼ਿੰਦਬਾਜ ਦੇ ਨਾਮ ਦੀ ਕੋਈ ਫੇਕ ਆਈਡੀ ਬਣਾ ਕੇ ਫੇਕ ਗੱਲਾਂ ਕਰ ਰਿਹਾ, ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਛਵੀ ਨੂੰ ਖਰਾਬ ਕਰਨ ਦੇ ਲਈ ਉਹ ਨਾ ਸ਼ਬਦ ਕੁਝ ਐਸੀਆਂ ਬੇਹੁਦਾ ਗੱਲਾਂ ਲਿਖ ਰਿਹਾ ਜਿਨ੍ਹਾਂ ਦਾ ਉਹ ਕੋਈ ਤੁਕ ਬਣਦਾ ਹੀ ਨਹੀਂ ਆ, ਜਿਹੜੀਆਂ ਬੇਬੁਨਿਆਦ ਗੱਲਾਂ ਕਰ ਰਿਹਾ। ਅਗਰ ਉਸ ਨੂੰ ਐਡਾ ਹੀ ਕੌਮ ਦਾ ਔਰ ਮਸੀਹਤ ਦਾ ਦਰਦ ਆ ਤੇ ਉਹ ਲੁੱਕ ਕੇ ਛੁਪ ਕੇ ਕਿਉਂ ਗੱਲਾਂ ਕਰ ਰਿਹਾ? ਉਹ ਸਾਹਮਣੇ ਆਵੇ। ਜਿਵੇਂ ਕਿ ਸਾਡੇ ਪ੍ਰਧਾਨ ਜੀ ਦਿਨ ਰਾਤ ਚੌਵੀ ਘੰਟੇ ਆਪਣੇ ਸੰਤਾਂ ਸੇਵਕਾਂ ਲਈ, ਮਿਨਿਸਟਰੀ ਲਈ, ਕੌਮ ਲਈ, ਮਸੀਹਤ ਦੇ ਲਈ ਖੜੇ ਰਹਿੰਦੇ ਨੇ ਦਿਨ ਰਾਤ। ਉਹ ਨਾ ਕਦੀ ਧੁੱਪ ਦੇਖਦੇ ਆ, ਨਾ ਛਾਂ ਦੇਖਦੇ ਆ, ਨਾ ਦਿਨ ਦੇਖਦੇ ਆ, ਨਾ ਰਾਤ ਦੇਖਦੇ ਆ, ਆਪਣੀ ਕੌਮ ਦੇ ਲਈ ਕੰਮ ਕਰਦੇ ਨੇ। ਇਹ ਬੰਦਾ ਛੁਪ ਕੇ ਪਿੱਠ ਪਿੱਛੇ ਕਿਉਂ ਵਾਰ ਕਰ ਰਿਹਾ? ਅਗਰ ਇਸ ਨੂੰ ਬੰਦੇ ਨੂੰ ਮਸੀਹਤ ਦਾ ਔਰ ਪਾਸਟਰ Ankur Narula ਔਰ ਮਿਨਿਸਟਰੀ ਦਾ ਪ੍ਰਭੂ ਯਿਸੂ ਮਸੀਹ ਦਾ ਇੰਨਾ ਦੁੱਖ ਆ ਤੇ ਬੰਦੇ ਨੂੰ ਸਾਹਮਣੇ ਆਉਣਾ ਚਾਹੀਦਾ। ਅਗਰ ਸਾਹਮਣੇ ਨਹੀਂ ਆਉਣ ਦੀ ਹਿੰਮਤ ਹੈਗੀ ਤੇ ਇਹਨੂੰ ਨਾ ਸ਼ਬਦ ਜਿਹੜੇ ਬੇਹੁਦਾ ਗੱਲਾਂ ਕਰ ਰਿਹਾ, ਵਾਜਾਤੀ ਖਿਲਾਰ ਰਿਹਾ, ਆਪਣੀ ਇਹ ਸੋਚ ਦੀ ਘਟੀਆ ਸੋਚ ਦਾ ਸਬੂਤ ਦੇ ਰਿਹਾ, ਇਹਨੂੰ ਬੰਦ ਕਰ ਦੇਣਾ ਚਾਹੀਦਾ। ਅਗਰ ਇਹ ਜੇ ਬੰਦ ਨਹੀਂ ਕਰਦਾ ਤੇ ਫਿਰ ਇਹ Global Christian Action Committee legal process ਦੇ ਨਾਲ ਔਰ ਆਪਣੇ ਬਲਬੂਤੇ ਦੇ ਉੱਤੇ ਇਸ ਨੂੰ ਲੱਭ ਕੇ ਲਿਆਏਗੀ ਔਰ ਇਸ ਨੂੰ ਪੁੱਛੇਗੀ ਵੀ ਇਹ ਬੇਹੁਦਾ ਕਿਹਦੇ ਕਹਿਣ ਤੇ ਇਹੋ ਜਿਹੀਆਂ ਸ਼ਰਾਰਤਾਂ ਕਰ ਰਿਹਾ, ਜਿਹੜਾ ਕਿ ਮਾਹੌਲ ਨੂੰ ਖਰਾਬ ਕਰ ਰਿਹਾ ਔਰ ਸਾਡੇ ਪ੍ਰਧਾਨ ਜੀ ਦੀ ਛਵੀ ਨੂੰ ਖਰਾਬ ਕਰ ਰਿਹਾ। ਅਸੀਂ ਪ੍ਰਧਾਨ ਜੀ ਨੂੰ ਬੜੇ ਕਰੀਬੀ ਤੋਂ ਔਰ ਨਜ਼ਦੀਕੀ ਤੋਂ ਜਾਣਦੇ ਹਾਂ, ਕਿਉਂਕਿ ਅਸੀਂ ਉਸ ਟੀਮ ਦਾ ਹਿੱਸਾ ਆ। ਅਸੀਂ ਉਹਨਾਂ ਦੇ ਨਾਲ ਰਹਿ ਕੇ ਦੇਖਿਆ, ਕਦੀ ਵੀ ਉਹਨਾਂ ਨੇ ਦਿਨ ਰਾਤ ਦੂਰ ਨੇੜੇ ਕਦੀ ਨਹੀਂ ਦੇਖਿਆ। ਇਹ ਛਿੰਦਬਾਜ਼ ਦਾ ਵਿਅਕਤੀ ਜਿਹੜਾ ਕਹਿ ਰਿਹਾ ਪ੍ਰਧਾਨ ਜੀ ਇਹ ਕਰਦੇ ਉਹ ਕਰਦੇ, ਇਹ ਉਦੋਂ ਕਿੱਥੇ ਸੀ ਜਦੋਂ ਕਪੂਰਥਲੇ ਦੇ ਉੱਤੇ ਚਰਨਜੀਤ ਵਾਲੀਆ ਚਰਚ ਦੇ ਉੱਤੇ ਹਮਲਾ ਹੋਇਆ? ਇਹ ਇਨਸਾਨ ਉਦੋਂ ਕਿਉਂ ਨਹੀਂ ਬੋਲਿਆ? ਜਦੋਂ ਦੀਨਾਨਗਰ ਸਾਈਡ ਤੇ ਕਿਸੇ ਭੈਣ ਦੇ ਉੱਪਰ ਹਮਲਾ ਹੋਇਆ, ਇਹ ਵਿਅਕਤੀ ਉਦੋਂ ਕਿਉਂ ਨਹੀਂ ਬੋਲਿਆ? ਉਦੋਂ ਪ੍ਰਧਾਨ ਜੀ ਆਏ। ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ, ਪੰਜਾਬ ਇੱਕ ਬਰੂਦ ਦੇ ਢੇਰ ਦੇ ਉੱਤੇ ਬੈਠਾ ਹੋਇਆ ਸੀ ਤੇ ਪ੍ਰਧਾਨ ਜੀ ਕੌਮ ਦੇ ਲਈ, ਮਸੀਹਤ ਦੇ ਲਈ ਫਰੰਟ ਤੇ ਖੜੇ ਹੋ ਕੇ ਗੱਲ ਕੀਤੀ। ਜਦ ਅੰਮ੍ਰਿਤਸਰ ਦੇ ਵਿੱਚ ਮਸੀਹ ਮਹਾਸਭਾ ਹੋਣ ਜਾ ਰਹੀ ਸੀ, ਜੋ ਗਿਆਰਾਂ ਜੂਨ ਨੂੰ ਹੋਈ ਆ, ਸਾਡੇ ਆਤਮਿਕ ਪਿਤਾ ਪਾਸਟਰ ankur narula ਜੀ ਦੀ ਅਗਵਾਈ ਦੇ ਹੇਠ ਹੋਈ ਆ, ਉੱਥੇ ਇੰਨਾ ਮਾਹੌਲ ਖਰਾਬ ਹੋਇਆ, ਉਦੋਂ ਅਗਰ ਇਸ ਬੰਦੇ ਨੂੰ ਇੰਨਾ ਦਰਦ ਸੀ ਤੇ ਉਦੋਂ ਕਿਉਂ ਨਹੀਂ ਇਹ ਸਾਹਮਣੇ ਆਇਆ? ਉਦੋਂ ਆਂਦਾ। ਇਹ ਛੁਪ ਕੇ ਲੁਕ ਕੇ ਗੱਲਾਂ ਕਰਨੀਆਂ ਇਹ ਬੁਜ਼ਦਿਲੀ ਔਰ ਕਾਇਰਤਾ ਦੀ ਨਿਸ਼ਾਨੀ ਆ। ਅਸੀਂ ਇਸ ਬੰਦੇ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪ੍ਰਧਾਨ ਜੀ ਦੇ ਹੱਕ 'ਚ ਸੀ, ਹੈ ਔਰ ਸਦਾ ਰਹੇਗੀ।
ਕਿਉਂ ਜਿਹੜੇ ਇਲਜ਼ਾਮ ਇਦਾਂ ਦੇ ਲਗਾਏ ਜਾ ਰਹੇ ਆ ਪ੍ਰਧਾਨ ਜਤਿੰਦਰ ਗੌਰਵ ਜੀ?
ਦੇਖੋ ਜੀ, ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਏਗਾ, ਅਸੀਂ ਬਚਪਨ 'ਚ ਵੀ ਕਹਾਣੀਆਂ ਪੜ੍ਹੀਆਂ ਨੇ, ਇੱਕ ਕਹਾਵਤ ਬੜੀ ਚੱਲਦੀ ਆ ਰਹੀ ਆ, ਹੱਥ ਨਾ ਉਪੜੇ ਤੇ ਥੂ ਕੌੜੀ। ਇਹ ਬੰਦਾ ਖੁਦ ਕੁਝ ਵੀ ਨਹੀਂ ਕਰ ਸਕਦਾ, ਲੇਕਿਨ ਦੂਸਰਿਆਂ ਦੇ ਕੰਮ ਕਰਨ ਦੇ ਵਿੱਚ ਅੜਚਨ ਬਣ ਰਿਹਾ। ਇਹਨੂੰ ਪਤਾ ਨਹੀਂ ਕਿਸ ਗੱਲ ਦੀ ਤਕਲੀਫ ਆ, ਕਿਉਂ ਤਕਲੀਫ ਆ, ਜਾਂ ਇਹ ਕਿਹਦੇ ਕਹਿਣ ਤੇ ਕੰਮ ਕਰ ਰਿਹਾ, ਜਾਂ ਕਿਹਦੇ ਇਸ਼ਾਰੇ ਤੇ ਕਰ ਰਿਹਾ, ਜਾਂ ਇਹ ਕੋਈ ਵਿਕਾਊ ਵਿਅਕਤੀ ਹੋ ਸਕਦਾ, ਇਹਨੂੰ ਚੰਦ ਪੈਸੇ ਦਿੱਤੇ ਹੋਣਗੇ ਵੀ ਤੂੰ ਜੋ ਮਰਜ਼ੀ ਫੇਕ ਆਈਡੀਆ ਬਣਾ ਕੇ ਲਿਖੀ ਜਾ, ਪਾਈ ਜਾ। ਅਸੀਂ ਇਹਦੀ ਬੇਬੁਨਿਆਦੀ ਗੱਲਾਂ ਦੇ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਸਾਡੇ ਪ੍ਰਧਾਨ ਜੀ ਕੌਮ ਲਈ ਕੀ ਕਰ ਰਹੇ ਨੇ।
ਸੋ ਮੇਰਾ ਨਾਮ ਪਾਸਟਰ ਸਟੀਫਨ ਪੱਟੀ ਹੈ। ਮੈਂ Global Christian Action Committee pastor wing ਦਾ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੈਂ ਦੱਸਣਾ ਚਾਹਾਂਗਾ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਕਿ ਜੋ ਸਾਡੇ ਨੈਸ਼ਨਲ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੇ ਵਿਰੁੱਧ ਕਈ ਗੱਲਾਂ ਜਿਹੜੀਆਂ ਨੇ ਘੜੀਆਂ ਜਾ ਰਹੀਆਂ ਨੇ ਔਰ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ, ਜਿੱਦਾਂ ਪਹਿਲਾਂ ਤੋਂ ਹੀ ਸਾਡੇ ਪ੍ਰਧਾਨ ਜੀ ਰੋਹਿਤ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਤੁਹਾਨੂੰ ਕਿ ਜਦੋਂ ਇੱਕ ਇਨਸਾਨ ਦਾ ਲੈਵਲ ਉੱਚਾ ਹੁੰਦਾ ਹੋਵੇ, ਜਦੋਂ ਆਪਣੇ ਲੈਵਲ ਨੂੰ ਕ੍ਰਾਸ ਕਰਦਾ ਹੋਵੇ ਤੇ ਦੂਸਰੇ ਜਿਹੜੇ ਆ ਉਹਨੂੰ ਦੇਖ ਕੇ ਪਰੇਸ਼ਾਨ ਹੋਣ ਦਿੰਦੇ ਆ। ਅੱਜ ਬਹੁਤ ਸਾਰੇ ਐਸੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਤੋਂ ਪਰੇਸ਼ਾਨ ਹੋ ਚੁੱਕੀਆਂ ਨੇ। ਔਰ ਪੰਜਾਬੀ ਦੀ ਇੱਕ ਕਹਾਵਤ ਆ, ਮੋਟੀ ਜਿਹੀ ਕਹਾਵਤ ਆ, ਹਾਥੀ ਲੰਘਦਾ ਹੋਵੇ ਤੇ ਕੁੱਤੇ ਜਿਹੜੇ ਉਹ ਭੌਂਕਦੇ ਹੁੰਦੇ ਆ। ਤੋ ਐਦਾਂ ਹੀ ਅੱਜ ਸੇਮ ਇਹੀ ਗੱਲ ਹੋ ਰਹੀ ਆ, ਕਿਉਂਕਿ ਉਹਨਾਂ ਦੇ ਵਰਕ ਨੂੰ ਦੇਖਦੇ ਹੋਇਆਂ, ਉਹਨਾਂ ਦੇ ਕੰਮਕਾਰ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਜੋਸ਼ ਨੂੰ ਦੇਖਦਿਆਂ ਹੋਇਆਂ ਕਿਸੇ ਕੋਲੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਤੇ ਉਹਨਾਂ ਦੀ ਵਿਰੋਧਤਾ ਦੇ ਵਿੱਚ ਅਸੀਂ ਵੀ ਦੋ ਤਿੰਨ ਦਿਨ ਤੋਂ ਦੇਖ ਰਹੇ ਹਾਂ, ਕੋਈ ਰਿਟਨ ਪਾ ਰਿਹਾ ਹੈ, ਕੋਈ ਫੇਸਬੁੱਕ ਦੇ ਉੱਤੇ ਪਾ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਦੇ ਨਾਲ, ਔਰ ਬਹੁਤ ਸਾਰੇ ਐਸੇ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਸ਼ੇਅਰ ਕਰ ਰਹੇ ਨੇ। ਸੋ ਮੈਂ ਸਭ ਤੋਂ ਪਹਿਲਾਂ ਤੇ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਇਸ ਗੱਲ ਨੂੰ ਸ਼ੇਅਰ ਕਰ ਰਹੇ ਨੇ, ਜੋ ਵੀ ਰਿਟਨ ਪੈ ਰਿਹਾ ਫੇਸਬੁੱਕ ਦੇ ਉੱਤੇ ਪੈ ਰਿਹਾ ਹੈ, ਸੋਸ਼ਲ ਮੀਡੀਆ ਤੇ ਪੈ ਰਿਹਾ ਹੈ, ਜਿਹੜੇ ਸ਼ੇਅਰ ਕਰ ਰਹੇ ਨੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਜਿਹੜੇ ਕੌਮ ਦੇ ਲਈ ਖੜ ਰਹੇ ਨੇ, ਜਿੱਥੇ ਕਿਤੇ ਵੀ ਲੋੜ ਪੈਂਦੀ ਆ, ਅੱਜ ਜਦੋਂ ਕਿਤੇ ਵੀ ਉਹਨਾਂ ਨੂੰ ਇਕੱਲੇ ਗੁਰਦਾਸਪੁਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਦੀ ਲੋੜ ਮਹਿਸੂਸ ਹੁੰਦੀ ਆ, ਪ੍ਰਧਾਨ ਜੀ ਉੱਥੇ ਪਹੁੰਚਦੇ ਨੇ ਔਰ ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਔਰ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੇ ਆ। ਸੋ ਜਦੋਂ ਵੀ ਇਸ ਬੰਦੇ ਦਾ ਪਤਾ ਚੱਲੇਗਾ, ਜਿਹੜਾ ਵੀ ਬੰਦਾ ਇਹ ਰਿਟਨ ਲਿਖ ਰਿਹਾ ਹੈ, ਇਹ ਕਾਰਵਾਈ ਪਾ ਰਿਹਾ ਹੈ, ਸੋ ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ, ਝੂਠੀਆਂ ਗੱਲਾਂ ਨੇ। ਔਰ ਜੇ ਤੇ ਇਹ ਆਪਣੇ ਆਪ ਨੂੰ ਸਾਬਿਤ ਕਰਦਾ ਹੈ, ਜੇ ਕੋਈ ਪ੍ਰੂਫ ਦਿੰਦਾ ਹੈ, ਕੋਈ ਸੱਚਾਈ ਦੱਸਦਾ, ਸਾਹਮਣੇ ਆ ਕੇ ਦੱਸੇ। ਪਹਿਲਾਂ ਹੀ ਪ੍ਰਧਾਨ ਜੀ ਨੇ ਦੱਸਿਆ ਕਿ ਸਾਹਮਣੇ ਆਵੇ ਸਾਡੇ, ਜਿਹੜੀ ਵੀ ਗੱਲ ਕਰਨਾ ਚਾਹੁੰਦਾ ਆ ਸਾਡੇ ਨਾਲ ਰੂਬਰੂ ਆ ਕੇ ਗੱਲ ਕਰੇ। ਜੇ ਉਹਦੇ ਕੋਲੋਂ ਕੋਈ ਐਸੀ ਗੱਲ ਹੈ ਤੇ ਉਹ ਸਾਡੇ ਨਾਲ ਆ ਕੇ ਗੱਲ ਕਰੇ। ਜੇ ਉਹ ਝੂਠੇ ਇਦਾਂ ਦੀਆਂ ਚੀਜ਼ਾਂ ਬਣਾ ਕੇ ਤੇ ਆਪਣੇ ਆਪ ਨੂੰ ਜਾਂ ਹਾਈਲਾਈਟ ਕਰਨਾ ਚਾਹੁੰਦਾ ਹੋਵੇਗਾ, ਜਾਂ ਉਹ ਐਸੇ ਵਿਊ ਲੈਣਾ ਚਾਹੁੰਦਾ ਹੋਵੇਗਾ ਵੀ ਜਿਹਦੇ ਨਾਲ ਉਹ ਵੀ ਫੇਮਸ ਹੋ ਜਾਵੇ, ਇਦਾਂ ਦਾ ਇਹਦੇ ਨਾਲ ਕੁਝ ਨਹੀਂ ਹੋਣ ਵਾਲਾ। ਜਿੱਦਣ ਇਸ ਬੰਦੇ ਦਾ ਪਤਾ ਚੱਲ ਗਿਆ, ਉਦਣ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਔਰ ਇਹਦੇ ਉੱਤੇ ਜੋ ਬਣਦੀ ਕਾਰਵਾਈ ਹੋਏਗੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਜੋ ਵੀ ਪਰਚਾ ਬਣਦਾ ਹੋਵੇਗਾ ਇਹਦੇ ਤੇ ਉਹ ਪਰਚਾ ਕਰਾ ਕੇ ਤੇ ਇਹਨਾਂ ਨੂੰ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇਗਾ। ਡਿਸਟ੍ਰਿਕਟ ਕੋਆਰਡੀਨੇਟਰ ਹੋਣ ਦੇ ਨਾਤੇ ਪਾਸਟਰ ਵਿੰਗ ਦਾ ਡਿਸਟ੍ਰਿਕਟ ਕੋਆਰਡੀਨੇਟਰ ਹਾਂ, ਬੇਨਤੀ ਕਰਦਾ ਕਿ ਜਿੰਨੇ ਵੀ ਲੋਕ ਇਸ ਰਿਟਨ ਨੂੰ ਵਾਇਰਲ ਕਰ ਰਹੇ ਨੇ, ਲੋਕਾਂ ਤੱਕ ਪਹੁੰਚਾ ਰਹੇ ਨੇ, ਸ਼ੇਅਰ ਕਰ ਰਹੇ ਨੇ, ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ, ਹੰਬਲੀ ਬੇਨਤੀ ਆ ਕਿ ਇਹਨੂੰ ਸ਼ੇਅਰ ਕਰਨਾ ਬੰਦ ਕਰਨ। ਸਾਡਾ ਪੂਰਾ ਵਿਸ਼ਵਾਸ ਆ ਕਿ ਪ੍ਰਧਾਨ ਜੀ ਐਸਾ ਕੁਝ ਨਹੀਂ ਕਰ ਸਕਦੇ। ਸੋ ਅਸੀਂ ਪ੍ਰਧਾਨ ਜੀ ਦੇ ਨਾਲ ਆ, ਗਲੋਬਲ ਕ੍ਰਿਸਚੀਅਨ ਐਕਸ਼ਨ ਟੀਮ ਉਹਨਾਂ ਦੇ ਨਾਲ ਆ, ਪਾਸਟਰ ਵਿੰਗ ਉਹਨਾਂ ਦੇ ਨਾਲ ਆ, ਯੂਥ ਵਿੰਗ ਉਹਨਾਂ ਦੇ ਨਾਲ ਆ, ਪੋਲੀਟੀਸ਼ੀਅਨ ਵਿੰਗ ਉਹਨਾਂ ਦੇ ਨਾਲ ਆ, ਮਹਿਲਾ ਵਿੰਗ ਉਹਨਾਂ ਦੇ ਨਾਲ ਆ, ਸਪੋਰਟਸ ਵਿੰਗ ਉਹਨਾਂ ਦੇ ਨਾਲ ਆ। ਸੋ ਪੂਰਾ ਪੰਜਾਬ ਹੀ ਨਹੀਂ, ਪੂਰਾ ਇੰਡੀਆ ਹੀ ਉਹਨਾਂ ਦੇ ਨਾਲ ਆ। ਸੋ ਅਸੀਂ ਉਹਨਾਂ ਦੀ ਸਪੋਰਟ ਤੇ ਖੜੇ ਆ। ਜਦੋਂ ਕਿਤੇ ਵੀ ਸਾਡੀ ਲੋੜ ਪਵੇਗੀ, ਅਸੀਂ ਹਰ ਟਾਈਮ ਪ੍ਰਧਾਨ ਜੀ ਦੇ ਨਾਲ ਖੜੇ ਆ। ਉਹਨਾਂ ਦਾ ਕਿਰਦਾਰ ਸੱਚਾ ਆ ਤੇ ਬਿਲਕੁਲ ਸਾਫ਼ ਆ।
ਨਾਮ ਐਕਸ ਸੂਬੇਦਾਰ ਅਸ਼ੋਕ ਕੁਮਾਰ ਹੈ। ਮੈਂ ਬਟਾਲਾ ਬ੍ਰਾਂਚ ਦੇ ਵਿੱਚੋਂ ਇੱਕ ਵਾਈਸ ਪ੍ਰੈਜ਼ੀਡੈਂਟ ਦੇ ਹੈਸੀਅਤ ਦੇ ਨਾਲ ਬੋਲ ਰਿਹਾ। ਅੱਜ ਦਾ ਜੋ ਵਿਸ਼ੇ ਹੈ, ਜਿਸ ਲਈ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇੱਕ ਸਿੰਧਬਾਜ ਦੇ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਔਰ ਮੈਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜਿੰਨਾ ਅਸੀਂ ਉਹਨਾਂ ਦੇ ਕਰੀਬ ਰਹਿੰਦੇ ਹਾਂ, ਸ਼ਾਇਦ ਇੰਨਾ ਕੋਈ ਵੀ ਉਹਨਾਂ ਦੇ ਕਰੀਬ, ਉਹਨਾਂ ਦੇ ਪਰਿਵਾਰ ਦਾ ਮੈਂਬਰ ਵੀ ਉਹਨਾਂ ਦੇ ਕਰੀਬ ਨਹੀਂ ਰਹਿੰਦਾ। ਬਹੁਤ ਸਾਰਾ ਸਮਾਂ ਉਹ ਸਾਡੇ ਵਿੱਚ ਬਤੀਤ ਕਰਦੇ ਨੇ, ਅਸੀਂ ਉਹਨਾਂ ਦੇ ਬਾਰੇ ਤੇ ਉਹ ਸਾਡੇ ਬਾਰੇ ਜਾਣਦੇ ਨੇ। ਮੈਂ ਤੁਹਾਨੂੰ ਇਸ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਵਾਂ ਕਿ ਇੱਕ ਜਾਣਨਾ ਔਰ ਇੱਕ ਪਹਿਚਾਨਣਾ, ਇਹ ਦੋ ਪਹਿਲੂ ਨੇ। ਜਿਹੜਾ ਜਾਣਨਾ ਹੈ, ਇਹੀ ਫੇਸ ਟੂ ਫੇਸ ਕਿਸੇ ਨੂੰ ਜਾਣਦੇ ਹਾਂ ਕਿ ਇਹ ਫਲਾਣਾ ਸਿੰਘ ਹੈ, ਇਹ ਫਲਾਣਾ ਮਸੀਹ ਹੈ ਜਾਂ ਇਹ ਫਲਾਣਾ ਬੰਦਾ ਹੈ। ਤੇ ਜਿਹੜਾ ਪਹਿਚਾਨਣਾ ਹੈ, ਉਹ ਅੰਦਰ ਆਤਮਾ ਦੇ ਦੁਆਰਾ ਹੀ ਪਹਿਚਾਨਦੇ ਆ ਉਸ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਅੰਤਰ ਆਤਮਾ ਹੈ, ਉਹ ਇੱਕ ਮਸੀਹ ਕੌਮ ਦੇ ਲਈ ਬਹੁਤ ਸਾਫ ਸੁਥਰੀ ਔਰ ਸੁੱਚੀ ਔਰ ਉੱਚੀ ਨੀਅਤ ਨਾਲ ਉਹ ਮਸੀਹਤ ਦੇ ਨਾਲ ਖੜੇ ਨੇ, ਮਸੀਹਤ ਦੇ ਲਈ ਉਹ ਕੰਮ ਕਰ ਰਹੇ ਨੇ। ਦਿਨ ਰਾਤ ਨਾ ਉਹ ਆਪਣੇ ਪਰਿਵਾਰ ਨੂੰ ਸਮਾਂ ਦੇ ਰਹੇ ਆ, ਨਾ ਉਹ ਕਿਸੇ ਆਪਣੇ ਲਈ ਸਮਾਂ ਕੱਢ ਪਾ ਰਹੇ ਨੇ। ਜੋ ਵੀ ਉਹ ਕਰ ਰਹੇ ਨੇ, ਇਸ ਮਸੀਹਤ ਦੇ ਲਈ ਕਰ ਰਹੇ ਨੇ। ਉਹ ਸਾਫ ਸੁਥਰੇ ਔਰ ਸੁੱਚੇ ਉੱਚੇ ਢੰਗ ਦੇ ਨਾਲ ਕਰ ਰਹੇ ਨੇ। ਔਰ ਜਿਸ ਕਿਸੇ ਦੇ ਉੱਤੇ ਵੀ ਕਿਸੇ ਦਾਸ ਦਾ ਹੱਥ ਐਦਾਂ ਨਹੀਂ ਆਉਂਦਾ, ਕਿਉਂਕਿ ਉਹਦੇ ਵਿੱਚ ਪਰਮੇਸ਼ਰ ਵੱਲੋਂ ਕੁਝ ਖਾਸੀਅਤ ਹੁੰਦੀ ਹੈ, ਤਾਂ ਹੀ ਉਸ ਨੂੰ ਉਸ ਪਦਵੀ ਦੇ ਉੱਤੇ ਨਿਯੁਕਤ ਕੀਤਾ ਜਾਂਦਾ ਹੈ। ਉਹ ਸਾਫ ਸੁਥਰੇ ਹਨ, ਇਸ ਲਈ ਜਿੱਥੇ ਪਵਿੱਤਰ ਆਤਮਾ ਹੈ, ਉੱਥੇ ਕੋਈ ਗੰਦੀ ਚੀਜ਼ ਠਹਿਰ ਨਹੀਂ ਸਕਦੀ। ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਹੈ, ਜਿੱਥੇ ਆਤਮਾ ਹੈ ਉੱਥੇ ਪਰਮਾਤਮਾ ਹੈ। ਔਰ ਉਹਨਾਂ ਦੀ ਛਵੀ ਨੂੰ ਕਿਸੇ ਤੋਂ ਬਰਦਾਸ਼ਤ ਨਹੀਂ ਹੋਇਆ ਜਾ ਰਿਹਾ, ਤਾਂ ਕਿ ਅਸੀਂ ਉਹਦੀ ਛਵੀ ਨੂੰ ਖਰਾਬ ਕਰੀਏ, ਉਹਨਾਂ ਦੀ ਇਮੇਜ ਨੂੰ ਖਰਾਬ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਉਹਨਾਂ ਦੇ ਖਿਲਾਫ ਕੋਈ ਖੜਾ ਹੋ ਕੇ ਇਹੋ ਜਿਹੀ ਚੀਜ਼ਾਂ ਨੂੰ ਜੋ ਕਹਿਣਾ ਚਾਹੁੰਦਾ ਹੈ, ਅਸੀਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪੂਰਾ ਮਸੀਹਤ, ਪੂਰੀ ਮਸੀਹਤ ਇੱਥੋਂ ਤੱਕ ਪੰਜਾਬ ਦੇ ਵਿੱਚੋਂ ਨਹੀਂ, ਪੂਰੀ ਆਲ ਇੰਡੀਆ ਮਸੀਹਤ ਅਸੀਂ ਉਹਦੇ ਨਾਲ ਖੜੇ ਹਾਂ। ਜਿਸ ਤਰ੍ਹਾਂ ਅਸੀਂ ਪ੍ਰਧਾਨ ਜੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪ੍ਰਧਾਨ ਜੀ, ਜਿਹੜੇ ਪੇੜ ਹਨ ਜਿਨ੍ਹਾਂ ਨੂੰ ਫਲ ਲੱਗਦਾ, ਉਹਨਾਂ ਨੂੰ ਪੱਥਰ ਪੈਂਦੇ ਹਨ। ਅਸੀਂ ਤੁਸੀਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਅੜੇ ਤੇ ਖੜੇ ਹਾਂ। ਤੁਸੀਂ ਵੀ ਇਸੇ ਤਰ੍ਹਾਂ ਗਰਮ ਜੋਸ਼ੀ ਦੇ ਨਾਲ ਪਰਮੇਸ਼ਰ ਦਾ ਕੰਮ ਕਰਦੇ ਰਹੋ ਔਰ ਆਪਣੀ ਮਸੀਹਤ ਦੇ ਜਾਗਦੇ ਰਹੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।